ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ, ਬਾਣੀ ਕੇ ਬੋਹਿਥ ਕਲਯੁਗ ਕੇ ਸੰਪੂਰਨ ਅਵਤਾਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਰਨਾਂ 'ਚ ਨਤਮਸਤਕ ਹੋ ਕਰਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹਾਂ, ਵਡਭਾਗੇ ਹਾਂ। ਸਤਿਗੁਰੂ ਜੀਆਂ ਨੇ ਬਖਸ਼ਿਸ਼ ਰਹਿਮਤ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ, ਨਿਤ ਨੇਮ ਦੀ ਸੇਵਾ ਲਈ ਉਪਰੰਤ ਪਾਵਨ ਹੁਕਮ ਸਾਡੇ ਸਾਰਿਆਂ ਤੇ ਕਿਰਪਾ ਹੋਈ ਹੈ। ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜੇ। ਅੱਜ ਦੇ ਪਾਵਨ ਹੁਕਮ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਪਹਿਲੇ ਘਰ ਦੇ ਵਿੱਚ ਉਚਾਰਨ ਕੀਤੀ ਹੋਈ ਸ਼੍ਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਸੋਰਠ ਰਾਗ ਦੇ ਅੰਦਰ ਬਾਣੀ ਹੈ, ਜਿਸ ਰਾਹੀਂ ਅੱਜ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਕੇ ਸਾਨੂੰ ਪਾਵਨ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਜੀ ਦੀ ਕਿਰਪਾ ਦੁਆਰਾ ਉਹ ਪ੍ਰਾਪਤ ਹੁੰਦਾ ਹੈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਲਾਈ। ਇੱਕ ਸਮੇਂ ਭਗਤ ਕਬੀਰ ਮਹਾਰਾਜ ਜੀ ਸੰਗਤਾਂ ਨੂੰ ਉਪਦੇਸ਼ ਕਰ ਰਹੇ ਨੇ, ਨਾਮ ਬਾਣੀ ਦੇ ਨਾਲ ਜੋੜ ਰਹੇ ਨੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜ ਰਹੇ ਹਨ। ਤੇ ਕੁਝ ਸੰਗਤ ਜਿਹੜੀ ਸੀ ਉਹਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋਈ, ਕਿਉਂਕਿ ਸਮਾਂ ਐਸਾ ਸੀ, ਮੁਸਲਮਾਨ ਕਹਿੰਦੇ ਸੀ ਸਾਡਾ ਧਰਮ ਸ੍ਰੇਸ਼ਟ ਹੈ, ਸਾਡੇ ਧਰਮ ਵਿੱਚ ਆਓ, ਤੇ ਹਿੰਦੂ ਕਹਿ ਰਹੇ ਸੀ ਸਾਡਾ ਧਰਮ ਸ੍ਰੇਸ਼ਟ ਹੈ, ਸਾਡੇ ਧਰਮ ਵਿੱਚ ਆਓ। ਮੁਸਲਮਾਨ ਕਹਿੰਦੇ ਨੇ ਸਾਡੇ ਧਰਮ ਦੇ ਵਿੱਚ ਇਨਸਾਨ ਦੀ ਮੁਕਤੀ ਹੁੰਦੀ ਹੈ, ਹੋਰ ਕਿਸੇ ਧਰਮ ਦੇ ਵਿੱਚ ਨਹੀਂ। ਤੇ ਹਿੰਦੂ ਕਹਿੰਦੇ ਨੇ ਸਾਡੇ ਧਰਮ ਵਿੱਚ ਆ ਕੇ ਮੁਕਤੀ ਹੁੰਦੀ ਹੈ ਇਨਸਾਨ ਦੀ, ਹੋਰ ਕਿਸੇ ਧਰਮ ਵਿੱਚ ਨਹੀਂ।
ਤੇ ਫਿਰ ਜਿਹੜੀ ਸੰਗਤ ਬੈਠੀ ਸੀ ਭਗਤ ਕਬੀਰ ਜੀਆਂ ਦੇ ਚਰਨਾਂ 'ਚ, ਪਾਵਨ ਉਪਦੇਸ਼ ਕਬੀਰ ਜੀਆਂ ਦੇ ਸਰਵਣ ਕਰ ਰਹੇ ਸਨ, ਉਹਨਾਂ ਦੇ ਚਰਨਾਂ 'ਚ ਉਹ ਸਿੱਖ ਸਾਰੀ ਸੰਗਤ ਨੇ ਬੇਨਤੀ ਕੀਤੀ, ਕਬੀਰ ਸਾਹਿਬ ਜੀ, ਤੁਸੀਂ ਤੇ ਅੱਲਾਹ ਤਾਲਾ ਦੇ ਪਿਆਰੇ ਹੋ, ਵਾਹਿਗੁਰੂ ਦੇ ਪਿਆਰੇ ਹੋ, ਤੇ ਕਿਰਪਾ ਕਰਕੇ ਸਾਡੇ ਇੱਕ ਮਨ ਦਾ ਜਿਹੜਾ ਸ਼ੰਕਾ ਹੈ ਦੂਰ ਕਰੋ। ਕਬੀਰ ਸਾਹਿਬ ਕਹਿੰਦੇ, ਭਾਈ ਕਿਹੜਾ ਸ਼ੰਕਾ? ਸੰਗਤ ਕਹਿੰਦੀ, ਸਾਨੂੰ ਇਹ ਦੱਸੋ ਕਿ ਧਰਮ ਕਿਹੜਾ ਸ੍ਰੇਸ਼ਟ ਹੈ, ਕਿਉਂਕਿ ਧਰਮਾਂ ਦਾ ਬੜਾ ਰੌਲਾ ਚੱਲ ਰਿਹਾ ਹੈ। ਹਿੰਦੂ ਕਹਿੰਦੇ ਨੇ ਸਾਡਾ ਧਰਮ ਸ੍ਰੇਸ਼ਟ ਹੈ, ਮੁਸਲਮਾਨ ਕਹਿੰਦੇ ਸਾਡਾ ਧਰਮ ਸ੍ਰੇਸ਼ਟ ਹੈ, ਤੇ ਤੁਸੀਂ ਤੇ ਗਿਆਨਵਾਨ ਹੋ, ਆਪ ਜੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ, ਆਪ ਅਕਾਲ ਪੁਰਖ ਦੇ ਭਗਤ ਹੋ, ਕਿਰਪਾ ਕਰਕੇ ਫਿਰ ਆਪ ਹੀ ਦੱਸਣਾ ਕਰੋ, ਸਮਝਾਉਣਾ ਕਰੋ ਕਿਹੜਾ ਧਰਮ ਸ੍ਰੇਸ਼ਟ ਹੈ ਜਿਹਦੇ ਰਾਹੀਂ ਇਨਸਾਨ ਦੀ ਮੁਕਤੀ ਹੁੰਦੀ ਹੈ। ਤੇ ਕਬੀਰ ਸਾਹਿਬ ਜੀਆਂ ਨੇ ਫਿਰ ਇਸ ਪਾਵਨ ਹੁਕਮ ਰਾਹੀਂ, ਪਾਵਨ ਗੁਰਬਾਣੀ ਰਾਹੀਂ ਸਮਝਾਉਣ ਦਾ ਯਤਨ ਕੀਤਾ ਹੈ। ਕਬੀਰ ਸਾਹਿਬ ਕਹਿੰਦੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਕਬੀਰ ਸਾਹਿਬ ਕਹਿੰਦੇ ਨੇ, ਦੇਖੋ ਭਾਈ, ਜਿਹੜੇ ਹਿੰਦੂ ਲੋਕ ਨੇ ਇਹ ਬੁੱਤਾਂ ਦੀ ਪੂਜਾ ਕਰ ਕਰਕੇ ਖੁਆਰ ਹੋ ਰਹੇ ਨੇ, ਬੁੱਤ ਹੀ ਪੂਜੀ ਜਾਂਦੇ ਨੇ। ਤੁਰਕ ਮੂਏ ਸਿਰ ਨਾਈ, ਜਿਹੜੇ ਮੁਸਲਮਾਨ ਨੇ ਉਹ ਰੱਬ ਨੂੰ ਕੇਵਲ ਇੱਕ ਥਾਂ ਮੱਕੇ ਵਿੱਚ ਮੰਨਦੇ ਨੇ, ਵੀ ਰੱਬ ਵਿੱਚ ਮੱਕੇ ਦੇ ਵਿੱਚ ਹੀ ਹੈ, ਇਸ ਕਰਕੇ ਮੱਕੇ ਵੱਲ, ਮੱਕੇ ਦੇ ਵਿੱਚ ਰੱਬ ਨੂੰ ਜਾਣ ਕੇ ਉਧਰ ਨੂੰ ਹੀ ਸਜਦਾ ਕਰੀ ਜਾਂਦੇ ਨੇ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅਲਹੁ ਮੁਕਾਮਾ। ਦਿਲ ਮਹਿ ਖੋਜ ਦਿਲ ਹੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਪਰ ਗੁਰਬਾਣੀ ਕਹਿੰਦੀ ਹੈ, ਅਕਾਲ ਪੁਰਖ ਵਾਹਿਗੁਰੂ ਤੇਰੇ ਅੰਦਰ ਵਸਦਾ ਹੈ, ਇਹਨੂੰ ਖੋਜਣਾ ਕਰ ਭਾਈ, ਅੰਦਰੋਂ ਖੋਜ, ਅੰਦਰ ਹੀ ਵਸਦਾ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਨੇ, ਇਹ ਮੁਸਲਮਾਨ ਮੱਕੇ ਨੂੰ ਰੱਬ ਸਮਝ ਕੇ, ਮੱਕੇ ਵਿੱਚ ਰੱਬ ਬੈਠਾ ਸਮਝ ਕੇ ਇਹ ਪੱਛਮ ਵੱਲ ਨੂੰ ਸਿਜਦਾ ਕਰੀ ਜਾ ਰਹੇ ਨੇ। ਓਏ ਦੇ ਜਾਰੇ ਓਏ ਦੇ ਗਾਡੇ, ਤੇਰੀ ਗਤ ਤੂੰ ਨਾ ਪਾਰੀ। ਕਹਿੰਦੇ ਨੇ ਹਿੰਦੂ ਲੋਕ ਬੁੱਤਾਂ ਦੀ ਪੂਜਾ ਕਰਕੇ ਖੁਆਰ ਹੋ ਰਹੇ ਨੇ, ਮੁਸਲਮਾਨ ਮੱਕੇ ਵਿੱਚ ਰੱਬ ਨੂੰ ਜਾਣ ਕੇ ਉਸ ਨੂੰ ਸਿਜਦੇ ਕਰ ਰਹੇ ਨੇ, ਪਰ ਹਿੰਦੂਆਂ ਨੇ ਆਪਣੇ ਮੁਰਦੇ, ਜਦੋਂ ਉਹ ਮਰ ਜਾਂਦਾ ਹੈ ਇਨਸਾਨ, ਪੰਜ ਭੂਤਕ ਸਰੀਰ ਦਾ ਤਿਆਗ ਕਰ ਜਾਂਦਾ, ਕਹਿੰਦੇ ਆਪਣੇ ਮੁਰਦੇ ਸਾੜ ਦਿੱਤੇ, ਕੋਇਲੇ ਜਾਰੇ ਕੋਇਲੇ ਗਾਲੇ। ਤੇ ਮੁਸਲਮਾਨ ਲਿਜਾ ਕੇ ਉਸ ਸਰੀਰ ਨੂੰ ਦੱਬ ਦਿੰਦੇ ਨੇ, ਭਾਵ ਦਫਨਾ ਦਿੰਦੇ ਨੇ। ਤੇਰੀ ਗਤ ਦੂਨ ਨਾ ਪਾਈ। ਪਰ ਭਗਤ ਕਬੀਰ ਜੀ ਕਹਿੰਦੇ ਇਹ ਇਸੇ ਝਗੜੇ ਦੇ ਵਿੱਚ ਪਏ ਹੋਏ ਨੇ ਕਿ ਸਾਡਾ ਧਰਮ ਸ੍ਰੇਸ਼ਟ ਹੈ, ਸਾਡਾ ਧਰਮ ਸ੍ਰੇਸ਼ਟ ਹੈ। ਇਸ ਕਰਕੇ ਹੇ ਪ੍ਰਭੂ ਜੀ, ਤੂੰ ਕਿਹੋ ਜਿਹਾ ਹੈ, ਇਹ ਸਮਝ ਦੋਹਾਂ ਧਿਰਾਂ ਨੂੰ ਨਹੀਂ ਆਈ ਹੈ। ਨਾ ਹਿੰਦੂਆਂ ਨੂੰ ਪਤਾ ਲੱਗਿਆ, ਨਾ ਮੁਸਲਮਾਨਾਂ ਨੂੰ ਪਤਾ ਲੱਗਿਆ ਹੈ। ਇਹਨਾਂ ਨੂੰ ਸਮਝ ਨਹੀਂ ਆਈ ਹੈ। ਇਹ ਐਵੇਂ ਹੀ ਖੁਆਰ ਹੁੰਦੇ ਮਰ ਜਾਂਦੇ ਨੇ, ਉਹ ਲਿਜਾ ਕੇ ਮੁਰਦਿਆਂ ਨੂੰ ਸਾੜ ਦਿੰਦੇ ਨੇ, ਉਹ ਲਿਜਾ ਕੇ ਧਰਤੀ ਦੇ ਵਿੱਚ ਦੱਬ ਦਿੰਦੇ ਨੇ, ਦਫਨਾ ਦਿੰਦੇ ਨੇ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਮਝ ਨਹੀਂ ਆਉਂਦੀ ਹੈ। ਮਨ ਰੇ ਸੰਸਾਰ ਅੰਧ ਗਹੇਰਾ। ਕਬੀਰ ਸਾਹਿਬ ਕਹਿੰਦੇ ਨੇ, ਹੇ ਭਾਈ, ਹੇ ਮੇਰੇ ਮਨ, ਜਿਹੜਾ ਇਹ ਸੰਸਾਰ ਹੈ ਇਹ ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਜਗਤ ਦੇ ਹਨੇਰੇ ਖਾਤੇ ਵਿੱਚ ਫਿਰਦਾ ਹੈ ਤੁਰਿਆ। ਇੱਕ ਜਗਤ ਹੈ ਜਿਹੜਾ ਹਨੇਰ ਦਾ ਖਾਤਾ ਹੈ, ਅਗਿਆਨਤਾ ਦੇ ਹਨੇਰੇ ਦਾ ਖਾਤਾ ਬਣਿਆ ਪਿਆ ਹੈ, ਤੇ ਮਨੁੱਖ ਅਗਿਆਨਤਾ ਦੇ ਕਾਰਨ ਇਸ ਹਨੇਰੇ ਖਾਤੇ ਵਿੱਚ ਉਲਝਿਆ ਰਹਿੰਦਾ ਹੈ। ਚਹੁ ਦਿਸ ਪਸਰਿਓ ਹੈ ਜਮ ਜੇਵਰਾ ਰਹਾਉ। ਅਤੇ ਚੌਹੀ ਪਾਸੇ ਜਮਾਂ ਦੀ ਫਾਹੀ ਖਿਲਰੀ ਪਈ ਹੈ। ਜਿਵੇਂ ਇੱਕ ਸ਼ਿਕਾਰੀ ਪੰਛੀਆਂ ਨੂੰ ਜਾਂ ਜਾਨਵਰਾਂ ਨੂੰ ਫੜਨ ਵਾਸਤੇ ਚੋਗ ਖਿੰਡਾਉਂਦਾ ਹੈ, ਉਹ ਚੋਗ ਖਿੰਡਾ ਕੇ ਫਿਰ ਜਾਲ ਵਿਛਾ ਦਿੰਦਾ ਹੈ, ਜਿਹੜੇ ਵੀ ਪੰਛੀ ਆਉਂਦੇ ਨੇ ਚੋਗ ਚੁਗਣ ਵਾਸਤੇ ਜਾਲ ਵਿੱਚ ਫਸ ਜਾਂਦੇ ਨੇ। ਤੇ ਇਸੇ ਤਰ੍ਹਾਂ ਕਬੀਰ ਸਾਹਿਬ ਪਾਤਸ਼ਾਹ ਕਹਿੰਦੇ ਇਹ ਜਮਾਂ ਨੇ ਚਾਰੇ ਪਾਸੇ ਫਾਹੀ ਇੱਕ ਜਾਲ ਵਿਛਾਇਆ ਹੋਇਆ ਹੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਨ ਵਿਦ ਕੀਜੈ। ਕਾਲ ਅਹੇਰੀ, ਅਹੇਰੀ ਕਹਿੰਦੇ ਨੇ ਸ਼ਿਕਾਰੀ ਨੂੰ। ਇਸ ਕਾਲ ਰੂਪੀ ਸ਼ਿਕਾਰੀ ਏਦਾਂ ਫਿਰਦਾ ਹੈ ਕਿ ਜਿਵੇਂ ਕੋਈ ਸ਼ਿਕਾਰੀ ਹਿਰਨ ਦਾ ਸ਼ਿਕਾਰ ਕਰਨ ਵਾਸਤੇ ਤਾਕ ਲਾ ਕੇ ਰੱਖਦਾ, ਕਦੋਂ ਸਮਾਂ ਲੱਗੇ, ਕਦੋਂ ਮੇਰਾ ਨਿਸ਼ਾਨਾ ਵੱਜੇ, ਮੈਂ ਇਹਦਾ ਸ਼ਿਕਾਰ ਕਰਾਂ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਕਾਲ ਫਿਰਦਾ ਤੇਰੇ ਸਿਰ ਤੇ ਕੂਕਦਾ ਭਾਈ, ਚੌਹੀ ਪਾਸੇ ਜਮਾਂ ਦੀ ਫਾਹੀ ਖਿਲਰੀ ਪਈ ਹੈ। ਭਾਵ ਲੋਕ ਉਹ ਉਹ ਕੰਮ ਹੀ ਕਰ ਰਹੇ ਨੇ ਜਿਨ੍ਹਾਂ ਨਾਲ ਹੋਰ ਵਧੀਕ ਅਗਿਆਨਤਾ ਵਿੱਚ ਫਸਦੇ ਜਾਣ।
ਅਸੀਂ ਉਹ ਕੰਮ ਕਰ ਰਹੇ ਨੇ। ਨਾਮਦੇਵ ਜੀਆਂ ਦੇ ਵਚਨ ਆਉਂਦੇ ਨੇ ਗੁਰਬਾਣੀ ਦੇ ਵਿੱਚ। ਨਾਮਦੇਵ ਜੀ ਕਹਿੰਦੇ, ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਕਹਿੰਦੇ ਬੁੱਤਾਂ ਨੂੰ ਪੂਜਣ ਕਰਕੇ ਹਿੰਦੂ ਅੰਨੇ ਹੋ ਚੁੱਕੇ ਨੇ, ਇਹਨਾਂ ਨੂੰ ਕੇਵਲ ਬੁੱਤਾਂ ਵਿੱਚ ਹੀ ਭਗਵਾਨ ਦੀਂਦਾ ਹੈ, ਪੱਥਰਾਂ ਵਿੱਚ ਹੀ ਭਗਵਾਨ ਦੀਂਦਾ ਹੈ। ਤੁਰਕੂ ਕਾਣਾ ਤਾਂ ਕਰਕੇ ਹੈ, ਉਹ ਬੁੱਤਾਂ ਨੂੰ ਨਹੀਂ ਪੂਜਦੇ, ਕਿਸੇ ਇਨਸਾਨ ਨੂੰ ਨਹੀਂ ਪੂਜਦੇ, ਪਰ ਉਹ ਵੀ ਇੱਕ ਸਿਰਫ ਕੇਵਲ ਤੇ ਕੇਵਲ ਮੱਕੇ ਵਿੱਚ ਰੱਬ ਜਾਣਦੇ ਨੇ, ਤਾਂ ਕਰਕੇ ਕਾਣੇ ਨੇ। ਦੋਹਾਂ ਤੇ ਗਿਆਨੀ ਸਿਆਣਾ। ਕਹਿੰਦੇ ਜਿਹਨੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਗਿਆਨ ਹਾਸਲ ਕਰ ਲਿਆ, ਜਿਹਨੂੰ ਸਮਝ ਆ ਗਈ ਕਿ ਅਕਾਲ ਪੁਰਖ ਵਾਹਿਗੁਰੂ ਕਿਸੇ ਵਿਸ਼ੇਸ਼ ਥਾਂ ਵਿੱਚ ਨਹੀਂ, ਹਰ ਇੱਕ ਦੇ ਅੰਦਰ ਵਸਦਾ ਹੈ, ਉਹ ਗਿਆਨਵਾਨ ਗਿਆਨੀ ਸਭ ਤੋਂ ਸਿਆਣਾ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਜਿਹੜੇ ਇਹ ਹੋਰ ਕਰਮ ਧਰਮ ਕਰਦੇ ਹਾਂ ਅਸੀਂ ਭਾਈ, ਇਹ ਅਗਿਆਨਤਾ ਦੇ ਹਨੇਰੇ ਵਿੱਚ ਸਾਨੂੰ ਵੱਧ ਲੈ ਜਾਂਦੇ ਹਨ। ਰਹਾਉ ਕਵਿਤ ਪੜੀ ਪੜ ਕਵਿਤਾ ਮੁਏ, ਕਪੜ ਕੇਦਾਰ ਜਾਈ। ਵਿਦਵਾਨ ਕਵੀ ਲੋਕ ਨੇ ਜਿਹੜੇ, ਉਹ ਆਪੋ ਆਪਣੀ ਕਾਵਿ ਰਚਨਾ ਪੜ੍ਹਨ ਵਿੱਚ, ਭਾਵ ਆਪਣੇ ਵਿੱਦਿਆ ਦੇ ਮਾਣ ਵਿੱਚ ਹੀ ਮਸਤ ਨੇ। ਕਾਪੜੀ ਇੱਕ ਕਾਵੜੀਏ ਹੁੰਦੇ ਨੇ ਜਿਹੜੇ ਜਾਂਦੇ ਨੇ ਤੀਰਥਾਂ ਤੇ, ਜਲ ਲੈ ਕੇ ਆਉਂਦੇ ਨੇ, ਫਿਰ ਜਲ ਲਿਆ ਕੇ ਉਹ ਮਹਾਦੇਵ ਦੇ ਮੰਦਰ ਦੇ ਵਿੱਚ, ਜਿੱਥੇ ਮਹਾਦੇਵ ਦਾ ਝੋਟੇ ਦੀ ਸ਼ਕਲ ਦਾ ਮੰਦਰ ਬਣਿਆ ਹੋਇਆ ਹੈ, ਪਾਂਡਵਾਂ ਤੋਂ ਹਾਰ ਖਾ ਕੇ ਸ਼ਿਵ ਜੀ ਇੱਥੇ ਝੋਟੇ ਦੀ ਸ਼ਕਲ ਵਿੱਚ ਆਏ ਸਨ, ਉੱਥੇ ਉਹਦਾ ਮੰਦਰ ਬਣਿਆ ਹੋਇਆ ਹੈ। ਉੱਥੇ ਜਾ ਕੇ ਫਿਰ ਉਹ ਜਲ ਕਾਪੜੀਏ ਕਾਪੜੀਏ ਚੜਾਉਂਦੇ ਨੇ। ਤੇ ਕਬੀਰ ਸਾਹਿਬ ਕਹਿੰਦੇ ਉਹ ਕਾਪੜੀਏ ਸਾਧੂ ਕੇਦਾਰ ਆਦਿਕ ਤੀਰਥਾਂ ਤੇ ਜਾ ਜਾ ਕੇ ਜੀਵਨ ਵਿਅਰਥ ਗਵਾਉਂਦੇ ਹਨ। ਜਟਾਂ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਜਿਹੜੇ ਜੋਗੀ ਲੋਕ ਨੇ, ਕਬੀਰ ਸਾਹਿਬ ਕਹਿੰਦੇ ਜਟਾਂ ਰੱਖ ਰੱਖ ਕੇ ਹੀ ਸਮਝਦੇ ਨੇ ਕਿ ਇਹੀ ਰਾਹ ਠੀਕ ਹੈ, ਪਰ ਹੇ ਪ੍ਰਭੂ ਜੀ, ਤੇਰੀ ਬਾਬਤ ਸੂਝ ਇਹਨਾਂ ਲੋਕਾਂ ਨੂੰ ਵੀ ਨਹੀਂ ਆਈ ਹੈ। ਇਹ ਵੀ ਆਪਣਾ ਭੇਖ ਹੀ ਨਿਰਾ ਦਿਖਾਉਂਦੇ ਰਹੇ ਨੇ, ਨਾਮ ਜਪਣ ਵਾਲੀਆਂ ਰੂਹਾਂ ਬੜੀਆਂ ਘੱਟ ਨੇ। ਤੇ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀਆਂ ਦੇ ਵਚਨ ਆਪਾਂ ਸਰਵਣ ਕਰਦੇ ਹਾਂ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋ ਲੀਨ। ਭੇਖ ਦਿਖਾ ਕੇ ਲੋਕਾਂ ਨੂੰ ਆਪਣੇ ਵਸ ਵਿੱਚ ਕੀਤਾ ਜਾ ਸਕਦਾ ਹੈ, ਲੋਕਾਂ ਨੂੰ ਭਰਮਾਇਆ ਜਾ ਸਕਦਾ ਹੈ, ਪਰ ਭੇਖ ਦੁਆਰਾ ਅਕਾਲ ਪੁਰਖ ਵਾਹਿਗੁਰੂ ਨੂੰ ਕੁਛ ਨਹੀਂ ਹੁੰਦਾ। ਭੇਖੀ ਪ੍ਰਭੂ ਨਾ ਲੱਭਈ, ਭੇਖਾਂ ਨਾਲ ਅਕਾਲ ਪੁਰਖ ਨਹੀਂ ਮਿਲਦਾ ਹੈ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਨੇ ਜਿਹੜੇ ਇਹ ਜੋਗੀ ਲੋਕ ਜਟਾਂ ਵਧਾ ਵਧਾ ਕੇ ਸਮਝਦੇ ਨੇ ਕਿ ਇਹੀ ਮਾਰਗ ਠੀਕ ਹੈ, ਇਹੀ ਰਸਤਾ ਸਹੀ ਹੈ। ਤੇ ਕਬੀਰ ਸਾਹਿਬ ਕਹਿੰਦੇ, ਹੇ ਪ੍ਰਭੂ ਜੀ, ਤੇਰੀ ਸਮਝ, ਤੇਰੇ ਨਾਮ ਦੀ ਸੂਝ ਇਹਨਾਂ ਲੋਕਾਂ ਨੂੰ ਵੀ ਨਹੀਂ ਪਈ ਹੈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਲੈ ਕੰਚਨ ਭਾਰੀ। ਤੇ ਰਾਜੇ ਧਨ ਜੋੜ ਜੋੜ ਕੇ ਉਮਰ ਗਵਾ ਗਏ। ਉਹਨਾਂ ਸੋਨੇ ਆਦਿਕ ਦੇ ਢੇਰ ਭਾਵ ਖਜ਼ਾਨੇ ਧਰਤੀ ਵਿੱਚ ਦੱਬ ਕੇ ਰੱਖੇ। ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਸਾਹਿਬ ਜੀ ਕਹਿੰਦੇ, ਜਿਹੜੇ ਪੰਡਤ ਲੋਕ ਨੇ ਵੇਦ ਪਾਠੀ ਹੋਣ ਦਾ ਹੰਕਾਰ ਕਰਦੇ ਨੇ, ਇਹ ਇਸੇ ਹੰਕਾਰ ਵਿੱਚ ਖੱਪੀ ਜਾਂਦੇ ਨੇ। ਵੇਦ ਕਤੇਬ ਝੂਠੇ ਨਹੀਂ ਹਨ। ਗੁਰਬਾਣੀ ਦੇ ਬਚਨ ਨੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਕਹਿੰਦੇ ਜਿਹੜਾ ਉਹਨਾਂ ਨੂੰ ਪੜ੍ਹ ਕੇ ਉਹਦੀ ਵਿਚਾਰ ਨਹੀਂ ਕਰਦਾ, ਉਹਦੇ ਤੇ ਅਮਲ ਨਹੀਂ ਕਰਦਾ, ਝੂਠਾ ਉਹ ਹੈ। ਵੇਦ ਕਤੇਬ ਨਹੀਂ ਝੂਠੇ ਹਨ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ ਨੇ, ਜਿਹੜੇ ਇਹ ਲੋਕ ਨੇ ਵੇਦਾਂ ਦਾ, ਸ਼ਾਸਤਰਾਂ ਦਾ ਪਾਠ ਕਰਦੇ ਨੇ, ਇਹ ਇਹੀ ਹੰਕਾਰ ਇਹਨਾਂ ਦੇ ਮਨ ਵਿੱਚ ਆ ਜਾਂਦਾ ਵੀ ਅਸੀਂ ਕਿੱਡੇ ਵੱਡੇ ਪਾਠੀ ਹਾਂ, ਅਸੀਂ ਵੇਦ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਇਸ ਕਰਕੇ ਇਹ ਇਸੇ ਹੰਕਾਰ ਦੇ ਵਿੱਚ ਖੱਪਦੇ ਰਹਿੰਦੇ ਨੇ। ਰੂਪ ਦੇਖ ਦੇਖ ਨਾਰੀ। ਤੇ ਜਿਹੜੀਆਂ ਇਸਤਰੀਆਂ ਨੇ, ਪਾਤਸ਼ਾਹ ਕਹਿੰਦੇ ਸੀਸੇ ਦੇ ਵਿੱਚ ਆਪਣੇ ਰੂਪ ਨੂੰ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਬਿਤਾ ਰਹੀਆਂ ਨੇ। ਬਸ ਉਹਨਾਂ ਨੂੰ ਇੱਕੇ ਚੀਜ਼ ਚਾਹੀਦੀ ਹੈ, ਸੀਸੇ ਮੂਹਰੇ ਖੜ੍ਹ ਕੇ ਆਪਣੇ ਆਪ ਨੂੰ ਸ਼ਿੰਗਾਰੀ ਜਾਣਾ। ਤੇ ਕਬੀਰ ਸਾਹਿਬ ਕਹਿੰਦੇ ਏਦਾਂ ਇਹ ਇਸਤਰੀਆਂ ਜਿਹੜੀਆਂ ਨੇ ਭਾਈ, ਇਹ ਆਪਣੇ ਆਪ ਨੂੰ ਸ਼ਿੰਗਾਰਨ ਦੇ ਵਿੱਚ ਹੀ ਆਪਣਾ ਜੀਵਨ ਅਜਾਈਂ ਗਵਾ ਰਹੀਆਂ ਹਨ। ਰਾਮ ਨਾਮ ਬਿਨ ਸਭੈ ਬਿਭੂਤੇ, ਦੇਖੋ ਨਿਰਖ ਸਰੀਰਾ। ਤੇ ਕਬੀਰ ਸਾਹਿਬ ਕਹਿੰਦੇ ਨੇ ਭਾਈ, ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖੋ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਇੱਥੇ ਖੁਆਰ ਹੋ ਰਹੇ ਨੇ, ਸਾਰੇ ਜੀਵ ਭਟਕ ਰਹੇ ਨੇ ਨਾਮ ਤੋਂ ਬਿਨਾਂ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਕਬੀਰ ਜੀ ਕਹਿੰਦੇ ਨੇ, ਕਬੀਰ ਜੀ ਸਿੱਖਿਆ ਦੀ ਗੱਲ ਕਰਦੇ ਨੇ ਕਿ ਹੇ ਭਾਈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਜੀਵਨ ਦੀ ਸਹੀ ਸੂਝ ਨਹੀਂ ਪੈਂਦੀ ਹੈ। ਨਾਮ ਤੋਂ ਬਿਨਾਂ ਕਿਹਨੇ ਗਤ ਪਾਈ ਹੈ ਸੰਸਾਰ ਤੇ? ਜਿਹਨੇ ਵੀ ਨਾਮ ਜਪਿਆ ਉਹਦਾ ਉਧਾਰ ਹੋਇਆ ਹੈ, ਉਹਦਾ ਨਿਰੰਕਾਰ ਦੀ ਦਰਗਾਹ ਵਿੱਚ ਜਾ ਕੇ ਵੀ ਸਤਿਕਾਰ ਹੁੰਦਾ ਹੈ ਤੇ ਇਸ ਸੰਸਾਰ ਦੇ ਵਿੱਚ ਵੀ ਰਹਿੰਦੀ ਦੁਨੀਆ ਤੱਕ ਉਹਨਾਂ ਨੇ ਰਹਿਣਾ ਹੈ।
ਨਾਮ ਜਪਿਆ, ਇਹਨਾਂ ਦੇ ਪਾਵਨ ਸਥਾਨਾਂ ਤੇ ਬੈਠੇ ਆ ਬਾਬਾ ਹਰੀਦਾਸ ਜੀਆਂ ਨੇ। ਤੇ ਅੱਜ ਕਿੱਡੀ ਕਿੱਡੀ ਦੂਰੋਂ ਆ ਕੇ ਲੋਕ ਇੱਥੇ ਨਮਸਕਾਰਾਂ ਕਰਦੇ ਨੇ, ਉਹਨਾਂ ਨੂੰ ਚੇਤੇ ਕਰਦੇ ਨੇ, ਯਾਦ ਕਰਦੇ ਨੇ। ਇਸ ਕਰਕੇ ਨਾਮ ਦੀਆਂ ਵਡਿਆਈਆਂ ਹਨ, ਕਿਸੇ ਸਰੀਰ ਦੀ ਸੋਭਾ ਨਹੀਂ ਹੈ। ਇਸ ਕਰਕੇ ਨਾਮ ਜਪਣ ਵਾਲਿਆਂ ਕਰ, ਨਾਮ ਜਪਣ ਕਰਕੇ ਹੀ ਪਾਤਸ਼ਾਹ ਕਹਿੰਦੇ ਭਾਈ ਤੇਰੇ ਜੀਵਨ ਦੀ, ਮਨੁੱਖਾ ਜਨਮ ਦੀ ਕੀਮਤ ਪੈਣੀ ਹੈ, ਨਹੀਂ ਨਾਮ ਤੋਂ ਬਿਨਾਂ ਤੇਰਾ ਜੀਵਨ ਜਿਹੜਾ ਹੈ ਇਹ ਵਿਅਰਥ ਜਾ ਰਿਹਾ ਹੈ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਹੇ ਭਾਈ ਹਰੀ ਦੇ ਨਾਮ ਤੋਂ ਬਿਨਾਂ ਕਿਹਨੂੰ ਸਮਝ ਪਈ ਹੈ? ਇਹ ਜੀਵਨ ਜਿਉਣ ਦੀ ਕਿਹਨੂੰ ਜਾਂਚ ਆਈ ਹੈ, ਕਿਹਨੇ ਸਿੱਖਿਆ ਲਈ ਹੈ? ਕਬੀਰ ਸਾਹਿਬ ਕਹਿੰਦੇ ਨੇ ਜੇ ਤੂੰ ਜੀਵਨ ਜਿਉਣ ਦੀ ਸਹੀ ਜਾਂਚ ਸਿੱਖਣਾ ਚਾਹੁੰਦਾ ਹੈ ਭਾਈ, ਫਿਰ ਨਾਮ ਨਾਲ ਜੁੜ ਜਾ, ਗੁਰੂ ਨਾਲ ਜੁੜ ਜਾ। ਜਦੋਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਕਰਕੇ, ਨਾਮ ਦੇ ਨਾਲ ਜੁੜ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ, ਫਿਰ ਤੇਰਾ ਇਹ ਜੀਵਨ ਸਫਲ ਹੋਵੇਗਾ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ ਭਾਈ, ਨਾਮ ਨਾਲ ਜੁੜੋ, ਸੇਵਾ ਅਤੇ ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਸੋਚ ਵਿਚਾਰ। ਸਾਹਿਬ ਜੀ ਕਹਿੰਦੇ ਸਰੀਰ ਦੇ ਅੰਦਰ ਵਿਚਾਰ ਕਰਕੇ ਤੂੰ ਦੇਖ ਲੈ, ਇਹੀ ਸਮਾਂ ਮਨੁੱਖਾ ਜਨਮ ਦਾ, ਜਿਹਦੇ ਰਾਹੀਂ ਜਪ ਕੇ, ਨਾਮ ਜਪ ਕੇ, ਸਿਮਰਨ ਕਰਕੇ, ਸੇਵਾ ਕਰਕੇ ਤੂੰ ਜਨਮ ਮਰਨ ਤੋਂ ਚੁਰਾਸੀ ਦੇ ਗੇੜ ਤੋਂ ਬਚ ਸਕਦਾ ਹੈ, ਹੋਰ ਕੋਈ ਸਮਾਂ ਨਹੀਂ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਸਾਹਿਬ ਜੀ ਤੋਂ ਨਾਮ ਦੀ ਦਾਤ ਲੈ ਕੇ ਨਾਮ ਜਪੀਏ, ਸਿਮਰਨ ਕਰੀਏ, ਆਪਣੇ ਮਨੁੱਖਾ ਜਨਮ ਦੇ ਲਾਹੇ ਪ੍ਰਾਪਤ ਕਰੀਏ। ਪ੍ਰਾਣੀ ਆਇਓ ਲਾਹਾ ਲੈਣ, ਲੱਗਾ ਕਿਤ ਪਕੜੇ ਸਭ ਮੁਕਤੀ ਚੱਲੀ ਰੈਣ। ਲਾਹਾ ਪ੍ਰਾਪਤ ਕਰੋ। ਸੋ ਆਓ ਹੋਈਆਂ ਭੁੱਲਾਂ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।